ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਬਰਤਾਨਵੀ ਹਕੂਮਤ ਆ ਜਿਹੜੀ, ਉਹਨੇ ਲਾਹੌਰ ਨੂੰ ਆਪਣੇ ਅਧੀਨ ਕਰਨ ਦੇ ਲਈ ਪੂਰੀ ਵਾਹ ਲਾਈ ਹੋਈ ਸੀ। ਮੁੱਦਕੀ ਦੇ ਵਿੱਚ ਜੰਗ ਹੋਈ ਤੇ ਉੱਥੇ ਵੀ ਸਿੱਖਾਂ ਦੀ ਜਿੱਤ ਹੋਈ। ਉਸ ਤੋਂ ਬਾਅਦ ਫਿਰੋਜ਼ਸ਼ਾਹ ਜੰਗ ਹੋਈ ਤੇ ਉੱਥੇ ਵੀ ਸਿੱਖਾਂ ਦੀ ਜਿੱਤ ਹੋਈ ਤੇ ਸਿੱਖ ਆਪਦੀ ਖੁਸ਼ੀ ਵੀ ਮਨਾ ਰਹੇ ਸਨ। ਪਰ ਜਿਹੜੇ ਅੰਗਰੇਜ਼ ਅਫਸਰ ਆ, ਉਹ ਫਿਰੋਜ਼ਪੁਰ ਛਾਉਣੀ ਦੇ ਵਿੱਚ ਬੈਠੇ ਹੋਏ ਸੀ। ਗੱਦਾਰਾਂ ਨੇ ਉਹਨਾਂ ਨੂੰ ਜਾ ਕੇ ਸਾਰਾ ਹੀ ਭੇਦ ਦੇ ਦਿੱਤਾ, ਸਾਰੀ ਸੂਹ ਮਿਲ ਗਈ। ਸਤਲੁਜ ਕੰਢੇ ਦਾ ਜਿੰਨਾ ਵੀ ਵੇਰਵਾ ਸੀ, ਉਹ ਸਾਰਾ ਅੰਗਰੇਜ਼ ਹਕੂਮਤ ਨੂੰ ਮਿਲ ਗਿਆ, ਉਹਨਾਂ ਅਫਸਰਾਂ ਨੂੰ ਮਿਲ ਗਿਆ। ਉਸ ਗੱਦਾਰੀ ਕਾਰਨ ਬਹੁਤ ਸਾਰਾ ਜਿਹੜਾ ਬਰੂਦ ਸੀ, ਉਹਦੀ ਜਗ੍ਹਾ ਵਿੱਚ ਸਰ੍ਹੋਂ ਤੇ ਰੇਤ ਨਿਕਲੀ, ਸਾਰਾ ਕੁਝ ਬਦਲ ਦਿੱਤਾ ਗਿਆ। ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਪਿੱਛੇ ਨਹੀਂ ਹਟਿਆ। ਉਹਨਾਂ ਨੇ ਸਿੱਖ ਕੌਮ ਦੀ ਅਗਵਾਈ ਕੀਤੀ, ਬਜ਼ੁਰਗ ਹੁੰਦੇ ਹੋਏ ਵੀ ਖੰਡਾ ਲੈ ਕੇ ਲੜੇ ਤੇ ਆਖਰੀ ਸਾਹ ਤੱਕ ਲੜਦੇ ਹੋਏ, ਜੂਝਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਅੱਜ ਦੇ ਦਿਨ 10 ਫਰਵਰੀ ਨੂੰ ਇਹ ਜਿਹੜਾ ਜੰਗ ਹੋਈ ਸੀ ਫਤਿਹਗੜ੍ਹ ਸਭਰਾਵਾਂ ਵਿਖੇ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ। ਇੱਥੇ ਸ਼ਾਮ ਸਿੰਘ ਅਟਾਰੀ ਜੀ ਦੀ ਯਾਦ ਦੇ ਵਿੱਚ ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ। ਇਹ ਗੁਰੂ ਘਰ ਹੀ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ ਤੇ ਉਹਨਾਂ ਨੂੰ ਕੋਟਾਨ ਕੋਟ ਪ੍ਰਣਾਮ।